ਦੋਸਤੋ, ਕਦੇ-ਕਦੇ ਇਹ ਚੀਜ਼ਾਂ ਸਾਨੂੰ ਫਰਸ਼ ਤੋਂ ਅਰਸ਼ ਤੱਕ ਲੈ ਜਾਂਦੀਆਂ ਨੇ, ਜਿਨ੍ਹਾਂ ਬਾਰੇ ਅਸੀਂ ਕਦੀ ਸੋਚਿਆ ਵੀ ਨਹੀਂ ਹੁੰਦਾ, ਜਾਂ ਫਿਰ ਕਦੀ ਅਸੀਂ ਉਸ ਨੂੰ ਇਗਨੋਰ ਵੀ ਕਰ ਦਿੱਤਾ ਹੁੰਦਾ ਕਿ ਇਸ ਨਾਲ ਕੀ ਕਮਾਈ ਹੋਏਗੀ। ਪਰ ਰਿਐਲਿਟੀ ਇਹ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਕਈ ਵਾਰ ਬਹੁਤ ਜਲਦੀ ਸਕਸੈਸ ਦਵਾ ਦਿੰਦੀਆਂ ਨੇ। ਅੱਜ ਮੈਂ ਇਸੇ ਤਰ੍ਹਾਂ ਦਾ ਇੱਕ ਬਿਜ਼ਨਸ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਾਂਗਾ, ਜਿਸ ਨੂੰ ਕਰਨ ਦੇ ਲਈ ਕਈ ਨੌਜਵਾਨ ਵਿਦੇਸ਼ਾਂ ਤੋਂ ਇੰਡੀਆ ਵਾਪਸ ਆ ਕੇ ਤੇ ਇਸ ਬਿਜ਼ਨਸ ਸ਼ੁਰੂ ਕਰਕੇ ਲੱਖਾਂ ਰੁਪਏ ਕਮਾ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ ਬਿਜ਼ਨਸ ਆਈਡੀਆ ਦੀ ਗੱਲ ਕਰਨ ਜਾ ਰਿਹਾ ਹਾਂ, ਉਹ ਹੈ poultry farm, ਯਾਨੀ ਕਿ ਮੁਰਗੀ ਖਾਨਾ। ਇੱਕ ਉਹ ਸਮਾਂ ਸੀ ਜਦੋਂ ਮੁਰਗੀ ਖਾਨੇ ਦਾ ਨਾਮ ਸੁਣਦੇ ਹੀ ਲੋਕ ਮੂੰਹ ਦੇ ਉੱਪਰ ਹੱਥ ਰੱਖ ਲੈਂਦੇ ਸੀ ਅਤੇ ਪਿੰਡਾਂ ਦੇ ਵਿੱਚ ਲੋਕ ਮੁਰਗੀ ਖਾਨਾ ਖੋਲ੍ਹਣ ਤੋਂ ਡਰਦੇ ਸੀ, ਕਿਉਂਕਿ ਲੋਕ ਮੁਰਗੀ ਖਾਨੇ ਖੋਲ੍ਹਣ ਵਾਲਿਆਂ ਦੀ ਸ਼ਿਕਾਇਤ ਲਗਾ ਦਿੰਦੇ ਸੀ, ਕਿਉਂਕਿ ਬਹੁਤ ਜ਼ਿਆਦਾ ਬਦਬੂ ਆਉਂਦੀ ਸੀ ਮੁਰਗੀ ਖਾਨਿਆਂ 'ਚ। ਪਰ ਹੁਣ ਸਰਕਾਰ ਵੱਲੋਂ ਤਕਨੀਕ ਦੇ ਨਾਲ ਮੁਰਗੀ ਖਾਨਾ ਖੋਲ੍ਹਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਫਿਰ ਬਾਅਦ ਨੂੰ ਇਸ ਬਿਜ਼ਨਸ ਨੂੰ ਚਲਾਉਣ ਦੇ ਢੰਗ ਤਰੀਕੇ ਵੀ ਦੱਸੇ ਜਾਂਦੇ ਨੇ। ਇਸ ਟ੍ਰੇਨਿੰਗ ਦੇ ਵਿੱਚ ਫੀਡ ਦੇ ਨਾਲ ਨਾਲ ਫਾਰਮ ਨੂੰ ਸਾਫ਼ ਰੱਖਣ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਇਸ ਕਰਕੇ ਇਸ ਕੰਮ ਦੇ ਵਿੱਚ ਬਹੁਤ ਸਾਰੇ ਲੋਕ ਆ ਗਏ ਨੇ ਔਰ ਵਧੀਆ ਕਮਾਈ ਵੀ ਕਰ ਰਹੇ ਨੇ। ਆਓ ਹੁਣ ਦੋਸਤੋ, poultry farm ਦੇ ਬਿਜ਼ਨਸ ਬਾਰੇ ਡਿਟੇਲ 'ਚ ਗੱਲ ਕਰਦੇ ਹਾਂ ਤੇ ਇਸ ਚੀਜ਼ ਦੀ ਕਿਵੇਂ ਸ਼ੁਰੂਆਤ ਕੀਤੀ ਜਾ ਸਕਦੀ ਹੈ ਔਰ ਕਿਵੇਂ ਇਸ ਨੂੰ ਗਰੋ ਕੀਤਾ ਜਾ ਸਕਦਾ ਹੈ, ਇਸ ਲਈ ਕਿਹੜੀਆਂ ਸਰਕਾਰੀ ਸਕੀਮਾਂ ਤੇ Subsidy ਮਿਲਦੀ ਹੈ ਅਤੇ ਕਿਸ ਤਰੀਕੇ ਦੇ ਨਾਲ ਮੁਰਗੀਆਂ ਦੀ ਮਾਰਕੀਟਿੰਗ ਕੀਤੀ ਜਾਂਦੀ ਹੈ। ਦੋਸਤੋ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ ਕਿ poultry farm ਦਾ ਮਤਲਬ ਮੁਰਗੀ ਪਾਲਣਾ ਹੈ, ਪਰ ਇਹਨਾਂ ਮੁਰਗੀਆਂ ਨੂੰ ਪਾਲਿਆ ਕਿਉਂ ਜਾਂਦਾ ਹੈ, ਇਹਨਾਂ ਦੇ ਪਿੱਛੇ ਤਿੰਨ ਕਾਰਨ ਜਾਣਦੇ ਹਾਂ, ਜਿਨ੍ਹਾਂ ਦੇ ਵਿੱਚ ਬਰਾਇਲਰ, ਲੇਅਰ ਤੇ ਦੇਸੀ ਮੁਰਗੀਆਂ ਆਉਂਦੀਆਂ ਨੇ। ਕਈ ਲੋਕ ਇਹਨਾਂ ਤਿੰਨਾਂ ਕੰਮਾਂ ਦੇ ਬੇਸ ਤੇ ਆਪਣਾ ਫਾਰਮ ਚਲਾਉਂਦੇ ਨੇ, ਪਰ ਕਈ ਲੋਕ ਪ੍ਰੋਫਿਟ ਦੇਖਦੇ ਹੋਏ ਕਿਸੇ ਇੱਕ ਖਾਸ ਕੰਮ ਨੂੰ ਚੁਣ ਲੈਂਦੇ ਨੇ। ਸ਼ੁਰੂਆਤ ਵਿੱਚ ਬੰਦਾ ਕਿਸ ਤਰੀਕੇ ਨਾਲ ਮੁਰਗੀ ਖਾਨਾ ਚਲਾ ਸਕਦਾ ਹੈ, ਅੱਜ ਮੈਂ ਪਹਿਲਾਂ ਉਹਨਾਂ ਦੀਆਂ ਕਿਸਮਾਂ ਬਾਰੇ ਤੁਹਾਨੂੰ ਦੱਸ ਦਵਾਂ। ਬਰਾਇਲ ਦੇ ਵਿੱਚ ਮੁਰਗੀਆਂ ਨੂੰ ਸਿਰਫ ਮਾਸ ਜਾਂ ਮੀਟ ਦੇ ਲਈ ਹੀ ਪਾਲਿਆ ਜਾਂਦਾ ਹੈ, ਜਿਹੜੀਆਂ 40 ਤੋਂ 50 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀਆਂ ਨੇ, ਥੋੜ੍ਹੇ ਸਮੇਂ ਦੇ ਵਿੱਚ ਵਧੀਆ ਪ੍ਰੋਫਿਟ ਬਣਾ ਦਿੰਦੀਆਂ ਨੇ। ਹੁਣ ਜੇਕਰ ਅਸੀਂ ਲੇਅਰ ਦੀ ਗੱਲ ਕਰੀਏ ਤਾਂ ਆਂਡਿਆਂ ਦੀ ਪ੍ਰੋਡਕਸ਼ਨ ਦੇ ਉੱਪਰ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਚੂਜ਼ੇ 18 ਤੋਂ 20 ਦਿਨਾਂ ਦੇ ਬਾਅਦ ਆਂਡੇ ਦੇਣਾ ਸ਼ੁਰੂ ਕਰ ਦਿੰਦੇ ਨੇ। ਜੇ ਅਸੀਂ ਇਸ ਨੂੰ ਕੰਪੇਅਰ ਕਰਦੇ ਹਾਂ ਮਾਸ ਵਾਲਿਆਂ ਦੇ ਨਾਲ ਤਾਂ ਇਸ ਦੇ ਵਿੱਚ ਸਮਾਂ ਜ਼ਿਆਦਾ ਲੱਗਦਾ ਹੈ। ਇਸ ਦੇ ਨਾਲ ਹੀ ਦੇਸੀ ਮੁਰਗੀਆਂ ਦਾ ਕਾਰੋਬਾਰ ਘਰੇਲੂ ਮੰਗ ਨੂੰ ਪੂਰਾ ਕਰਦਾ ਹੈ। ਇਸ ਦੀ ਮਿਆਦ ਲੰਬੀ ਹੁੰਦੀ ਹੈ ਤੇ ਇਹ ਬਿਜ਼ਨਸ ਲੰਬੇ ਸਮੇਂ ਤੱਕ ਚੱਲਦਾ ਹੈ। ਦੋਸਤੋ, ਤੁਸੀਂ ਆਪਣੀ ਸੁਵਿਧਾ ਦੇ ਅਨੁਸਾਰ ਜਿਹੜਾ ਵੀ ਤਰੀਕਾ ਤੁਹਾਨੂੰ ਜ਼ਿਆਦਾ ਪਸੰਦ ਆਉਂਦਾ ਹੈ ਜਾਂ ਫਿਰ ਤੁਹਾਨੂੰ ਜ਼ਿਆਦਾ ਈਜ਼ੀ ਲੱਗਦਾ ਹੈ, ਤੁਸੀਂ ਉਸ ਨੂੰ ਅਪਣਾ ਸਕਦੇ ਹੋ। ਜੇਕਰ ਤੁਸੀਂ ਘੱਟ ਸਮੇਂ ਦੇ ਵਿੱਚ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਰਾਇਲ ਦੇ ਬਾਰੇ ਵੀ ਸੋਚ ਸਕਦੇ ਹੋ। ਆਓ ਹੁਣ ਦੋਸਤੋ, ਬਿਜ਼ਨਸ ਨੂੰ ਸ਼ੁਰੂਆਤ ਕਰਨ ਵਾਸਤੇ ਸਭ ਤੋਂ ਜ਼ਰੂਰੀ ਜ਼ਿੰਮੇਵਾਰੀ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ, ਉਹ ਹੈ ਚੂਜ਼ਿਆਂ ਨੂੰ ਖਰੀਦਣਾ ਤੇ ਉਹਨਾਂ ਦੀ ਦੇਖਭਾਲ ਕਰਨਾ। ਚੂਜ਼ਿਆਂ ਨੂੰ ਲੈਣਾ ਬਹੁਤ ਹੀ ਔਖਾ ਕੰਮ ਹੁੰਦਾ ਹੈ, ਇਹ ਬਹੁਤ ਹੀ ਧਿਆਨ ਦੇ ਨਾਲ ਚੂਜ਼ਿਆਂ ਨੂੰ ਖਰੀਦਣਾ ਪੈਂਦਾ ਹੈ। ਵੈਸੇ ਤਾਂ ਟ੍ਰੇਨਿੰਗ ਦੇ ਵਿੱਚ ਇਸ ਦੇ ਬਾਰੇ ਸਿਖਾਇਆ ਜਾਂਦਾ ਹੈ, ਪਰ ਤੁਹਾਡਾ IQ level ਹੋਣਾ ਚਾਹੀਦਾ ਕਿ ਤੁਸੀਂ ਚੂਜ਼ਿਆਂ ਨੂੰ ਚੰਗੀ ਤਰ੍ਹਾਂ ਪਛਾਣ ਕੇ ਖਰੀਦ ਲਓ। ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਤੇ ਪ੍ਰਾਈਵੇਟ ਲੈਵਲ ਤੇ ਬਹੁਤ ਸਾਰੀਆਂ ਹੈਚਰੀਆਂ ਬਣਾਈਆਂ ਜਾਂਦੀਆਂ ਨੇ, ਜਿੱਥੇ ਮੁਰਗੀ ਪਾਲਣ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਉਸ ਦੇ ਨਾਲ ਨਾਲ ਚੂਜ਼ੇ ਵੀ ਦਿੱਤੇ ਜਾਂਦੇ ਨੇ। ਪੰਜਾਬ ਦੇ ਵਿੱਚ ਕੁਝ ਵੱਡੇ ਹੈਚਰੀ ਦੇ ਨਾਮ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੁਸੀਂ ਕਿਸੇ ਵੀ ਹੈਚਰੀ ਤੋਂ ਟ੍ਰੇਨਿੰਗ ਲੈ ਕੇ ਸਰਟੀਫਿਕੇਟ ਲੈ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਉੱਥੋਂ ਚੂਜ਼ੇ ਵੀ ਖਰੀਦ ਸਕਦੇ ਹੋ। ਚੂਜ਼ੇ ਖਰੀਦਣ ਸਮੇਂ ਉਹਨਾਂ ਦੀ ਉਮਰ 1 ਜਾਂ 2 ਦਿਨ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਈਜ਼ੀਲੀ ਉਹਨਾਂ ਦਾ ਧਿਆਨ ਰੱਖ ਸਕੋ। ਚੂਜ਼ਿਆਂ ਦਾ ਜਨਮ ਤੋਂ ਲੈ ਕੇ 14 ਦਿਨਾਂ ਤੱਕ ਜੋ ਟਾਈਮ ਪੀਰੀਅਡ ਹੁੰਦਾ ਹੈ, ਉਸ ਨੂੰ ਬਰੂਡਿੰਗ ਕਹਿੰਦੇ ਆ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਿਆਂ ਦਾ ਧਿਆਨ ਰੱਖਣਾ ਪੈਂਦਾ ਹੈ। ਦੋਸਤੋ, poultry farm ਖੋਲ੍ਹਣ ਦੀ ਸ਼ੁਰੂਆਤ ਸਿਰਫ ਚੰਗੇ ਚੂਜ਼ੇ ਖਰੀਦਣ ਨਾਲ ਹੀ ਨਹੀਂ ਹੁੰਦੀ, ਸਗੋਂ ਇਸ ਦੇ ਨਾਲ ਨਾਲ ਚੰਗੀ ਸ਼ੈੱਡ ਦੇ ਨਾਲ ਵੀ ਹੁੰਦੀ ਹੈ।
ਤੁਹਾਨੂੰ ਚੂਜ਼ਿਆਂ ਦੀ ਪ੍ਰੋਟੈਕਸ਼ਨ ਦੇ ਲਈ ਹਵਾ ਤੋਂ ਜਾਂ ਧੁੱਪ ਤੋਂ ਜਾਂ ਤਾਪਮਾਨ ਤੋਂ ਬਚਾਉਣ ਦੇ ਲਈ ਇੱਕ ਚੰਗੀ ਸ਼ੈੱਡ ਦੀ ਜ਼ਰੂਰਤ ਪੈਂਦੀ ਹੈ, ਜਿੱਥੇ ਤੁਸੀਂ ਤਾਪਮਾਨ ਨੂੰ ਮੇਨਟੇਨ ਕਰਕੇ ਚੱਲੋ ਤਾਂ ਕਿ ਚੂਜ਼ੇ ਚੰਗੀ ਤਰ੍ਹਾਂ ਗਰੋ ਹੋ। ਇਸ ਦੇ ਨਾਲ ਨਾਲ ਤੁਹਾਨੂੰ ਮੁਰਗੀਆਂ ਨੂੰ ਪਾਉਣ ਵਾਲੇ ਚਾਰੇ ਦੀ ਵੀ ਚੰਗੀ ਸਮਝ ਹੋਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਵੈਟਨਰੀ ਦੀ ਵੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ। ਗਰਮੀਆਂ ਵਿੱਚ ਅੰਦਰੂਨੀ ਗਰਮੀ ਤੋਂ ਬਚਾਉਣ ਲਈ ਉਹਨਾਂ ਨੂੰ ਲੀਵਰ ਦੀਆਂ ਦਵਾਈਆਂ ਦੇਣੀਆਂ ਪੈਂਦੀਆਂ ਨੇ ਔਰ ਇਹਦੇ ਨਾਲ ਨਾਲ ਚਾਰਾ ਵੀ ਉਸੇ ਹਿਸਾਬ ਨਾਲ ਦੇਣਾ ਪੈਂਦਾ ਹੈ। ਇਹਨਾਂ ਦੇ ਨਾਲ ਨਾਲ ਮੁਰਗੀਆਂ ਦੇ ਵਿੱਚ ਫੈਲਣ ਵਾਲੀਆਂ ਬਿਮਾਰੀਆਂ ਤੋਂ ਵੀ ਉਹਨਾਂ ਦਾ ਬਚਾਅ ਕਰਨਾ ਪੈਂਦਾ ਹੈ, ਜਿਸ ਦੇ ਲਈ ਤੁਹਾਨੂੰ ਪਹਿਲੇ ਦਿਨ ਤੋਂ ਹੀ ਵੈਕਸੀਨੇਸ਼ਨ ਦਾ ਧਿਆਨ ਰੱਖਣਾ ਪੈਂਦਾ ਹੈ। ਦੋਸਤੋ, ਇਹ ਸਾਰੀਆਂ ਗੱਲਾਂ ਤੁਹਾਨੂੰ ਟ੍ਰੇਨਿੰਗ ਦੇ ਸਮੇਂ ਸਿੱਖਣ ਨੂੰ ਮਿਲ ਜਾਣਗੀਆਂ। ਮੈਂ ਤੁਹਾਨੂੰ ਸਕਰੀਨ ਤੇ ਪਹਿਲਾਂ ਹੀ ਕੁਝ ਹੈਚਰੀਆਂ ਦੇ ਨਾਮ ਦਿਖਾਏ ਸਨ, ਤੁਸੀਂ ਉੱਥੋਂ ਵੀ ਟ੍ਰੇਨਿੰਗ ਲੈ ਸਕਦੇ ਹੋ। ਹੁਣ ਤੁਸੀਂ ਉਹਨਾਂ ਤੋਂ ਇਲਾਵਾ ਕੁਝ ਹੋਰ ਨਾਮ ਵੀ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਹੁਣ ਜੇ ਮੈਂ poultry farm ਲਈ ਮਿਲਣ ਲਈ ਸਬਸਿਡੀ ਦੀ ਜਾਂ ਫਿਰ ਲੋਨ ਦੀ ਗੱਲ ਕਰਦਾ ਹਾਂ ਤਾਂ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਰੋਜ਼ਗਾਰ ਉਤਸ਼ਾਹਨਾ ਸਕੀਮ, ਰਾਜ ਪਸ਼ੂ ਪਾਲਣ ਯੋਜਨਾ ਆਦਿ। ਇਸ ਦੇ ਨਾਲ ਹੀ ਨਾਬਾਰਡ ਸਬਸਿਡੀ ਸਕੀਮ ਦੇ ਤਹਿਤ ਬੈਂਕ ਵਿੱਚ ਲੋਨ ਅਪਲਾਈ ਕਰ ਸਕਦੇ ਹੋ। ਲੋਨ ਅਪਲਾਈ ਕਰਨ ਦੇ ਲਈ ਤੁਹਾਨੂੰ ਕੁਝ ਡਾਕੂਮੈਂਟ ਦੀ ਜ਼ਰੂਰਤ ਹੁੰਦੀ ਹੈ, ਜਿਵੇਂ Aadhaar card, PAN card, bank passbook, farm plan training certificate. ਇਸ ਬਿਜ਼ਨਸ ਦਾ ਇੱਕ ਹੋਰ ਮਾਡਲ ਹੈ ਜਿਸ ਦੇ ਵਿੱਚ ਤੁਹਾਨੂੰ ਕੋਈ ਵੀ ਖਰਚਾ ਕਰਨ ਦੀ ਲੋੜ ਨਹੀਂ, ਤੁਸੀਂ ਸਿਰਫ ਕੰਪਨੀ ਦੇ ਨਾਲ ਕੰਟੈਕਟ ਕਰਨਾ ਹੈ। ਉਹ ਕੰਪਨੀ ਤੁਹਾਨੂੰ ਚੂਜ਼ੇ ਵੀ ਦੇਵੇਗੀ, ਉਹਦੀ ਮੇਨਟੇਨੈਂਸ ਵੀ ਦੇਵੇਗੀ, ਉਹਦੀ ਫੀਡ ਵੀ ਦੇਵੇਗੀ। ਤੁਹਾਨੂੰ ਬਾਅਦ ਦੇ ਵਿੱਚ weight ਦੇ ਹਿਸਾਬ ਦੇ ਨਾਲ ਪੈਸੇ ਮਿਲਣਗੇ। ਜੇ ਉਹਨਾਂ ਦੇ ਵਿੱਚ ਕੋਈ ਚੂਜ਼ੇ ਮਰ ਜਾਂਦੇ ਨੇ ਜਾਂ ਬਿਮਾਰੀ ਫੈਲ ਜਾਂਦੀ ਹੈ ਤਾਂ ਤੁਹਾਨੂੰ ਉਹਦੇ ਰੱਖ ਰਖਾਅ ਦਾ ਤੁਹਾਨੂੰ ਖਰਚਾ ਪਏਗਾ। ਅਦਰਵਾਈਜ਼ ਜੋ ਵੀ ਮੁਰਗਿਆਂ ਦਾ weight ਹੋਏਗਾ ਉਸ ਦੇ ਅਕੋਰਡਿੰਗ ਤੁਹਾਨੂੰ ਬੈਨੀਫਿਟ ਮਿਲੇਗਾ ਔਰ ਪ੍ਰੋਫਿਟ ਮਿਲੇਗਾ। ਇਸ ਦੇ ਵਿੱਚ ਕੰਪਨੀ ਕੀ ਕਰਦੀ ਹੈ, ਤੁਹਾਨੂੰ ਸਾਰੀਆਂ ਹੀ ਚੀਜ਼ਾਂ ਮੁਹੱਈਆ ਕਰਦੀ ਹੈ। ਤੁਹਾਨੂੰ ਸਿਰਫ ਮੁਰਗਿਆਂ ਦਾ ਰੱਖ ਰਖਾਅ ਰੱਖਣਾ ਹੈ ਔਰ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਇਹਨਾਂ ਕੰਪਨੀਆਂ ਦਾ ਕੰਟਰੈਕਟ ਬਹੁਤ ਵੱਡੇ ਵੱਡੇ ਆਊਟਲੈਟ ਨਾਲ ਹੁੰਦਾ ਹੈ, ਜਿਵੇਂ ਕਿ KFC ਵਗੈਰਾ ਦੇ ਨਾਲ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਮੁਰਗੀ ਖਾਨੇ ਨੂੰ ਆਪਣੇ ਸਿਸਟਮ ਦੇ ਨਾਲ ਚਲਾਉਣਾ ਹੈ ਜਾਂ ਫਿਰ ਤੁਸੀਂ ਇਸ ਨੂੰ ਕੰਪਨੀ ਦੇ ਨਾਲ ਚਲਾਉਣਾ ਹੈ। ਇਨੀਸ਼ੀਅਲੀ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤੁਸੀਂ ਇਸ ਨੂੰ ਕੰਪਨੀ ਦੇ ਨਾਲ ਚਲਾਓ, ਜਿਸ ਦੇ ਵਿੱਚ ਤੁਹਾਡਾ ਖਰਚਾ ਘੱਟ ਆਏਗਾ ਔਰ ਤੁਹਾਨੂੰ ਪ੍ਰੋਫਿਟ ਜ਼ਿਆਦਾ ਆਏਗਾ। ਜਦੋਂ ਤੁਸੀਂ ਟ੍ਰੇਨਿੰਗ ਵੀ ਲੈ ਲਈ, ਸਬਸਿਡੀ ਵੀ ਮਿਲ ਗਈ, ਤੁਸੀਂ ਚੂਜ਼ੇ ਵੀ ਖਰੀਦ ਲਏ, ਉਸ ਤੋਂ ਬਾਅਦ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਮਾਰਕੀਟਿੰਗ ਜਾਂ ਫਿਰ ਆਪਣੀ ਮਾਰਕੀਟ ਬਣਾਉਣਾ। ਪਹਿਲਾਂ ਪਹਿਲਾਂ ਤੁਸੀਂ ਆਪਣੇ ਆਸ-ਪਾਸ ਦੀਆਂ ਮੰਡੀਆਂ ਦੇ ਵਿੱਚ ਆਪਣੀ ਪਹੁੰਚ ਬਣਾਓ। ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਅਹਾਤੇ ਜਾਂ ਰੇਹੜੀਆਂ ਲਗਾਉਂਦੇ ਨੇ, ਜਿਹੜੇ ਸੂਪ ਵੇਚਦੇ ਨੇ ਜਾਂ ਫਿਰ ਮੀਟ ਵੇਚਦੇ ਨੇ। ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਆਪਣੀ ਡੀਲ ਕਰ ਸਕਦੇ ਹੋ। ਜੇਕਰ ਤੁਸੀਂ ਆਰਗੈਨਿਕ ਫਾਰਮਿੰਗ ਕਰ ਰਹੇ ਹੋ ਤਾਂ ਤੁਹਾਨੂੰ ਮਾਰਕੀਟਿੰਗ ਕਰਨ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਲੋਕਾਂ ਨੇ ਤੁਹਾਡੇ ਫਾਰਮ ਤੋਂ ਆ ਕੇ ਖੁਦ ਹੀ ਸਾਰਾ ਕੁਝ ਲੈ ਕੇ ਜਾਣਾ ਹੈ। ਇਸ ਦੇ ਨਾਲ ਨਾਲ ਤੁਸੀਂ ਆਪਣੇ ਆਸ-ਪਾਸ ਦੇ ਹੋਟਲ, ਰੈਸਟੋਰੈਂਟ ਜਾਂ ਫਿਰ ਰਿਜ਼ੋਰਟਸ ਵਾਲਿਆਂ ਨਾਲ ਗੱਲ ਕਰੋ। ਜੇਕਰ ਤੁਸੀਂ ਆਪਣੇ ਇਸ ਕੰਮ ਨੂੰ ਯੂਨੀਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਪ੍ਰੋਡਕਟ ਦੀ ਮਾਰਕੀਟਿੰਗ ਘਰ ਘਰ ਜਾ ਕੇ ਵੀ ਕਰ ਸਕਦੇ ਹੋ, ਇਸ ਨੂੰ ਆਨਲਾਈਨ ਵੀ ਸੇਲ ਕਰ ਸਕਦੇ ਹੋ ਔਰ ਇਹਦੇ ਨਾਲ ਨਾਲ ਤੁਸੀਂ ਇੱਕ ਐਪਲੀਕੇਸ਼ਨ ਬਣਾ ਕੇ ਤੁਸੀਂ ਹੋਮ ਡਿਲੀਵਰੀ ਵੀ ਦੇ ਸਕਦੇ ਹੋ। ਜੇਕਰ ਲੋਕ ਡਾਇਰੈਕਟ poultry farm ਦੇ ਨਾਲ ਜੁੜਦੇ ਨੇ ਤਾਂ ਉਹਨਾਂ ਨੂੰ ਡਿਸਕਾਊਂਟ ਵੀ ਮਿਲਦਾ ਹੈ ਤੇ ਉਹ ਪੱਕੇ ਗਾਹਕ ਵੀ ਬਣ ਜਾਂਦੇ ਨੇ। ਦੋਸਤੋ, poultry farm ਦਾ ਕੰਮ ਇੰਨਾ ਜ਼ਿਆਦਾ ਚੱਲਦਾ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ poultry farm ਨੇ ਜੇ ਇਹਨਾਂ ਦੀ ਗਿਣਤੀ ਨੂੰ ਦੁੱਗਣਾ ਕਰ ਦਿੱਤਾ ਜਾਵੇ ਤਾਂ ਵੀ ਡਿਮਾਂਡ ਜਿਹੜੀ ਹੈ ਪੰਜਾਬ ਦੀ ਪੂਰੀ ਨਹੀਂ ਹੋ ਸਕਦੀ। ਇਸ ਲਈ ਇਹ ਬਿਜ਼ਨਸ ਘਾਟੇ ਵਾਲਾ ਨਹੀਂ, ਸਗੋਂ ਪ੍ਰੋਫਿਟ ਵਾਲਾ ਹੈ, ਬਸ ਤੁਹਾਨੂੰ ਮੇਨਟੇਨ ਕਰਕੇ ਚੱਲਣਾ ਹੈ। ਆਓ ਦੋਸਤੋ, ਹੁਣ ਮੁਰਗੀ ਪਾਲਣ ਤੋਂ ਹੋਣ ਵਾਲੀ ਕਮਾਈ ਬਾਰੇ ਗੱਲ ਕਰਦੇ ਹਾਂ। ਜੇਕਰ ਤੁਸੀਂ ਡਾਇਰੈਕਟ ਹੀ ਆਪਣੇ ਕਸਟਮਰ ਦੇ ਨਾਲ ਡੀਲ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਹੋਏਗਾ, ਕਿਉਂਕਿ 10 ਮੁਰਗੀਆਂ ਤੋਂ ਤੁਸੀਂ ਇੱਕ ਦਿਨ ਦੇ ਵਿੱਚ 80 ਦੇ ਕਰੀਬ ਆਂਡੇ ਪ੍ਰਾਪਤ ਕਰ ਸਕਦੇ ਹੋ ਅਤੇ ਜੇਕਰ ਇੱਕ ਆਂਡਾ 10 ਰੁਪਏ ਵਿੱਚ ਹੀ ਵੇਚੋ ਤਾਂ ਤੁਸੀਂ ਇਸ ਦਾ ਮੁਨਾਫਾ ਖੁਦ ਸਮਝ ਸਕਦੇ ਹੋ। ਪਰ ਇਹਨਾਂ ਪੈਸਿਆਂ ਤੋਂ ਤੁਸੀਂ ਫੀਡ ਅਤੇ ਸਾਂਭ ਸੰਭਾਲ ਦੇ ਪੈਸੇ ਵੀ ਕੱਢਣੇ ਹੁੰਦੇ ਨੇ। ਪਰ ਜੇਕਰ ਤੁਸੀਂ ਇਸ ਬਿਜ਼ਨਸ ਨੂੰ ਚੰਗੀ ਸਟ੍ਰੈਟਜੀ ਪਲੈਨਿੰਗ ਦੇ ਨਾਲ ਚਲਾਓਗੇ ਤਾਂ ਤੁਹਾਨੂੰ ਫੀਡ ਦੇ ਖਰਚੇ ਤੋਂ ਬਾਅਦ ਵੀ 3 ਗੁਣਾ ਪ੍ਰੋਫਿਟ ਜੋ ਹੈ ਮਿਲ ਜਾਏਗਾ। ਸੋ ਦੋਸਤੋ, poultry farm ਦੇ ਬਿਜ਼ਨਸ ਨੂੰ ਛੋਟਾ ਨਾ ਸਮਝੋ। ਜੋ ਵੀ ਅੱਜਕੱਲ੍ਹ poultry farm ਦਾ ਬਿਜ਼ਨਸ ਕਰ ਰਿਹਾ, ਉਹ ਲੱਖਾਂ ਰੁਪਇਆਂ ਦੇ ਵਿੱਚ ਪੈਸੇ ਬਣਾ ਰਿਹਾ। ਜੇਕਰ ਤੁਸੀਂ ਆਪਣੇ ਪਿੰਡ ਦੇ ਵਿੱਚ, ਆਪਣੀ ਜ਼ਮੀਨ ਦੇ ਵਿੱਚ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ poultry farm ਬਾਰੇ ਇੱਕ ਵਾਰ ਜ਼ਰੂਰ ਸੋਚੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.